ਜਿਨ੍ਹਾਂ ਦੀ ਮੌਤ ਹੋਈ ਤੁਹਾਡੇ ਕੀ ਲੱਗਦਾ?
ਸਰ, ਮੇਰੇ ਭਰਾ ਲੱਗਦੇ ਸਰ।
ਅੱਛਾ, ਇਹ ਕੀ ਘਟਨਾ ਕੀ ਵਾਪਰੀ?
ਸਰ, ਕੁਛ ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀ ਅਟਾਰੀ ਤੇ ਗੱਡੀ ਮਾਰ ਕੇ ਸੁੱਟ ਕੇ ਚਲੇ ਗਏ ਸੀ ਆਪੋ।
ਆ ਮੇਰਾ ਲਾਲ ਪੁੱਤਰਾ, ਤੇ ਉਸ ਤੋਂ ਬਾਅਦ ਇਹ ਜਿਹਨਾਂ ਦਾਖਲ ਕਿੱਥੇ ਕਰਾਇਆ ਜੀ?
ਫਰਾਰ ਹੋ ਗਏ। ਸਰ, ਪਹਿਲੇ ਹਰਪਕਿਤ ਕਰਾਇਆ ਸੀ ਦਾਖਲ। ਆ ਮੇਰਾ ਲਾਲ ਉਹਨਾਂ ਜਵਾਬ ਦਿੱਤਾ, ਫਿਰ ਫਰੀਦਕੋਟ ਲੈ ਗਏ। ਫਰੀਦਕੋਟੋਂ ਜਵਾਬ ਮਿਲਿਆ, ਆਪਣੇ ਬਠਿੰਡੇ ਲੈ ਗਏ ਜੀ।
ਅੱਛਾ।
ਹਾਂਜੀ।
ਤੇ ਇਹ ਆਪਣੇ ਇਹਨਾਂ ਇਹ ਵਿਆਹ ਹੋਇਆ ਵੀ?
ਹਾਂਜੀ, ਵਿਆਹ ਹੈ।
ਕਿੰਨੇ ਬੱਚੇ ਕਿੰਨੇ?
ਇੱਕ ਗੁੱਡੀ ਆ ਜੀ ਇਹਨਾਂ ਦੀ।
ਗੁੜੀਆ ਛੋਟੀ। ਹੋਰ ਘਰ ਦੇ ਵਿੱਚ ਇਹਦੇ ਕਮਾਉਣ ਵਾਲਾ ਕੌਣ ਹੋਰ?
ਹਾਂਜੀ। ਹੋਰ ਸਰ ਕੋਈ ਨਹੀਂ।
ਕੋਈ ਕਮਾਉਣ ਵਾਲਾ ਨਹੀਂ। ਕੀ ਮੰਗ ਕੀ ਕਰਦੇ ਤੁਸੀਂ?
ਸਰ, ਮੰਗ ਇਹੀ ਪਰਚਾ ਕੱਟਾ ਜਾਵੇ ਉਹਨਾਂ ਤੇ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਪਰਮਜੀਤ ਸਿੰਘ।
ਕੀ ਨਾਮ ਕੀ ਤੁਹਾਡਾ ਤੇ ਜਿਹਦੀ ਮੌਤ ਹੋਈ ਉਹ ਤੁਹਾਡਾ ਕੀ ਲੱਗਦਾ ਸੀ?
ਉਹ ਮੇਰਾ ਭਤੀਜਾ ਸੀ।
ਅੱਛਾ ਜੀ, ਕੀ ਘਟਨਾ ਕੀ ਵਾਪਰੀ ਹੈ ਸਾਰੀ?
ਉਹ ਕੰਮ ਤੇ ਚੱਲਾ ਸੀ ਤੇ ਅੱਗੋਂ ਆਦੀ ਸਾਈਡ ਚੱਲਾ ਸੀ ਤੇ ਉਹ ਗੱਡੀ ਮਾਰ ਕੇ ਅਗਾਂਹ ਹੀ ਚਲਾ ਗਿਆ।
ਅੱਛਾ ਜੀ।
ਭੱਜ ਕੇ ਅੱਗੇ ਬੱਸ ਚੜ ਗਿਆ ਤੇ ਉਹ ਵਿਚਾਰੇ ਉੱਥੇ ਹੀ ਪਏ ਰਹੇ, ਕਿਸੇ ਆਏ ਗਏ ਵਿਚਾਰੇ ਅੱਧੇ ਘੰਟੇ ਪਾਣੀ ਇਹਨਾਂ ਨੂੰ ਕਿਸੇ ਨੇ ਪਿਆਇਆ।
ਹੂੰ ਹੂੰ।
ਉੱਥੇ ਹੀ ਵਿਚਾਰੇ ਤੜਫਦੇ ਰਹੇ ਤਾਂ ਆਦੀ ਗੱਡੀ ਚੜ ਕੇ ਭੱਜ ਗਿਆ।
ਕੀ ਲੱਗਦਾ ਵੀ ਜੇ ਉਹ ਉਸ ਮੌਕੇ ਤੇ ਉਹਨਾਂ ਨੂੰ ਲੈ ਕੇ ਜਾਂਦਾ ਤਾਂ ਸ਼ਾਇਦ ਬਚ ਜਾਂਦਾ?
ਆ ਮੌਕੇ ਤੇ ਜੇ ਰੁਕ ਜਾਂਦਾ, ਲੈ ਕੇ ਜਾਂਦਾ, ਸ਼ਾਇਦ ਉਹਦੇ ਜ਼ਿੰਦਗੀ ਬਚ ਜਾਂਦੀ, ਬਚਕੀ ਜਾਂਦੀ।
ਤੇ ਕਿੰਨੇ ਦਿਨ ਹੋ ਗਏ ਕਹਿੰਦੇ ਦਾ ਇਹਨਾਂ ਦਾ ਐਕਸੀਡੈਂਟ ਹੋਇਆ ਨੂੰ ਕਿੰਨੇ ਕੁ ਦਿਨ ਹੋ ਗਏ ਦਾਖਲ?
ਅੱਜ 15 ਦਿਨ ਹੋ ਗਏ ਨੇ।
ਅੱਛਾ, ਦਾਖਲ ਕਿੱਥੇ ਸੀ?
ਦਾਖਲ ਤਿੰਨਾਂ ਚੌਹਾਂ ਤੇ ਕੀਤਾ ਸੀ। ਪਹਿਲਾਂ ਤੇ ਹਰਫਕਾ ਕੀਤਾ ਸੀ, ਫਿਰ ਇੱਥੇ ਆਪਣੇ ਦੂਜੇ ਸਿਵਲ ਵਿੱਚ, ਫਿਰ ਫਰੀਦਕੋਟ, ਫਿਰ ਆਪਣੇ ਕੀਤਾ ਸੀ ਆਪਣੇ ਮੁਕਤਸਰ, ਫਿਰ ਬਠਿੰਡੇ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ ਹੀ ਹੋਵੇ, ਸਾਡੇ ਬੱਚੀ ਹੈ ਨਿੱਕੀ ਜਿਹੀ, ਵਿਚਾਰਾ ਆਦੀ ਦਿਹਾੜੀ ਦੱਪਾ ਕਰਕੇ ਆਉਂਦਾ ਪਿਆ ਸੀ।
ਕੀ ਨਾਮ ਕੀ ਤੁਹਾਡਾ?
ਚਾਹੀਦਾ।
ਭੈਣੇ, ਜਿਨ੍ਹਾਂ ਦੀ ਮੌਤ ਹੋਈ, ਕੀ ਤੁਹਾਡਾ ਕੀ ਲੱਗਦਾ ਜੀ?
ਘਰ ਵਾਲਾ ਜੀ।
ਤੇ ਕੀ ਭੈਣ ਘਟਨਾ ਕੀ ਵਾਪਰੀ ਹੈ ਸਰ?
ਕੰਮ ਤੋਂ ਆ ਰਿਹਾ ਸੀ, ਗੱਡੀ ਵਿੱਚ ਵੱਜ ਰਹੀ ਹੈ, ਭੱਜ ਗਿਆ ਸੀ, ਪਤਾ ਨਹੀਂ ਲੱਗਾ ਤੇ।
ਇਹ ਕੰਮ ਕਿੱਥੇ ਕਰਦੇ?
ਸ਼ਹਿਰ ਫਿਰੋਜ਼ਪੁਰ ਜੀ, ਰਾਜਵੀਰ ਦਾ ਕਰਦੇ ਸੀ।
ਅੱਛਾ ਜੀ।
ਗੁੱਡੀ ਇੱਕ ਲੜਕੀ ਹੈ।
ਅੱਛਾ, ਤੁਹਾਡਾ ਬੱਚਾ ਇੱਕ ਬੇਟੀ ਹੈ ਇੱਕ?
ਹਾਂਜੀ।
ਤੇ ਕਮਾਉਣ ਵਾਲਾ ਹੋਰ ਘਰ ਦੇ ਵਿੱਚ ਤੁਹਾਡਾ ਕਮਾਉਣ ਵਾਲਾ ਇਕੱਲਾ ਪਤੀ ਸੀ ਤੁਹਾਡੇ ਜੀ?
ਹਾਂਜੀ।
ਕੀ ਮੰਗ ਕੀ ਕਰਦੇ ਜੀ ਤੁਸੀਂ?
ਇਨਸਾਫ ਦੇਣਾ ਚਾਹੀਦਾ ਸੀ।
ਕੀ ਨਾਮ ਕੀ ਤੁਹਾਡਾ?
ਪਰਮਜੀਤ ਕੌਰ।
ਭਜਨ ਸਿੰਘ ਜੀ, ਜਿਹਦੀ ਮੌਤ ਹੋਈ ਤੁਹਾਡਾ ਕੀ ਲੱਗਦੇ ਸੀ?
ਉਮਰ ਲੜਕਾ ਜੀ।
ਅੱਛਾ, ਤੇ ਇਹ ਕੀ ਘਟਨਾ ਕਿਵੇਂ ਵਾਪਰੀ ਹੈ?
ਇਹ ਕੰਮ ਤੋਂ ਚੱਲੇ ਸੀ ਫਿਰੋਜ਼ਪੁਰ ਤੋਂ।
ਅੱਛਾ ਜੀ।
ਅਟਾਰੀ ਕੋਲ ਚੱਲੇ ਸੀ ਸਾਡੇ ਸਾਈਡ ਤੇ।
ਹੂੰ।
ਪਰ ਉਹ ਗੱਡੀ ਲਈ ਜਾਂ ਸੀ, ਇਹ ਬੜੀ ਤੇਜ਼ ਸੀ।
ਹੂੰ।
ਉਹਦੇ ਮੇਰੇ ਮੁੰਡੇ ਦੇ ਆ ਉੱਤੇ ਚੜਾਈ ਸੀ।
ਅੱਛਾ ਜੀ। ਇਹ ਕਿੰਨੇ ਕਿੰਨੇ ਜਾਣੇ ਸੀ ਇਹ?
ਦੂਜੇ ਸਾਈਡ ਹੀ।
ਮੋਟਰਸਾਈਕਲ ਤੇ ਕਿੰਨੇ ਜਾਣੇ ਸੀ ਇਹ?
ਇਹ ਦੋ ਜਣੇ ਸੀ।
ਦੋ ਜਣੇ ਸੀਗੇ। ਤੇ ਗੱਡੀ ਵਾਲਾ ਕੀ ਇਹਨਾਂ ਨੂੰ ਚੁੱਕ ਕੇ ਗਿਆ ਸੀ ਜਾਂ ਉਹ ਕੋਈ ਹੋਰ ਲੈ ਗਿਆ ਨਾ ਚੱਕ ਤੇ ਗੱਡੀ ਛੱਡ ਕੇ ਭੱਜ ਗਿਆ ਸੀਗਾ?
ਉਹ ਭਗੌੜਾ ਹੋ ਗਿਆ ਸੀ। ਹਾਂ, ਕੋਲ ਪਿਸਤੌਲ ਵੀ ਉਹਦੇ ਕੋਲ ਹੈਗਾ।
ਅੱਛਾ।
ਕੋਲ ਹੱਥੇ ਪਿਸਤੌਲ ਸੀ।
ਤੇ ਗੱਡੀ ਬੱਸ ਚੜ੍ਹ ਗਈ।
ਅੱਛਾ, ਤੇ ਉਸ ਤੋਂ ਬਾਅਦ ਦੇ ਵਿੱਚ ਕੀ ਗੱਡੀ ਉੱਥੋਂ ਬਾਅਦ ਤੁਸੀਂ ਬਰਾਮਦ ਕੀ ਹੈਗੀ ਉੱਥੋਂ ਤੇ ਜਾਂ ਉਹ ਵੀ ਲੈ ਗਿਆ?
ਉਹ ਲੈ ਗਏ ਗੱਡੀ, ਅਸੀਂ ਆਪਣੇ ਹਰਫਕੇ ਵਾਲੇ ਐਸਐਸ ਚੁੱਕ ਤੇ ਲੈ ਗਏ ਨੇ ਭਰਾ ਆਪਣੇ ਥਾਣੇ ਦੇ ਭਰਾ ਕੀ ਨੂੰ ਹਸਪਤਾਲ ਕੀ ਹੈਗਾ।
ਹਾਂਜੀ ਹਾਂਜੀ ਬੱਚਿਆਂ ਨੂੰ।
ਉੱਥੇ ਚੁੱਕਦੇ ਮਹਾਰਾਜ ਜਾ ਕੇ ਉੱਥੇ ਰਾਤ ਕੱਟੇ ਨਹੀਂ, ਨਾ ਸਾਡੀ ਪਹੁੰਚਣ ਕੀਤੀ ਨਾ ਟੀਕਾ ਲਾਇਆ ਨਹੀਂ।
ਹੂੰ।
ਉੱਥੇ 1,40,000 ਉੱਥੇ ਪੁੱਜਿਆ ਸਰ ਰਾਤ।
ਹੂੰ ਹੂੰ।
ਉੱਥੇ ਰਾਤ ਰਹਿਣੇ ਵੇ ਨਾ ਪੈਸੇ ਚੜਾ ਦਿੱਤੇ ਨੇ।
ਹੂੰ।
ਪੈਸੇ ਚੜਾਉਣ ਗਏ ਅਸੀਂ ਗਰੀਬ ਬੰਦੇ, ਅਸੀਂ ਤਾਂ ਮੁੰਡੇ ਬਚਾਉਣ ਨੂੰ ਫਿਰਦੇ। ਮਲਕੀਤ ਸਿੰਘ ਮੈਂ ਚਲੋ ਇਹਨੇ ਮੌਤ ਨੂੰ ਲੈ ਕੇ ਦੀ ਡਾਕਟਰ।
ਤੇ ਬੱਚੇ ਤੁਹਾਡੇ ਕਿੰਨੇ?
ਬੱਚੇ ਮੇਰੇ ਤਿੰਨ ਲੜਕੇ ਨੇ।
ਤਿੰਨ ਲੜਕੇ। ਤੇ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਕੀ, ਇਨਸਾਫ ਮਿਲਣਾ ਚਾਹੀਦਾ ਸਾਨੂੰ।
ਡਾਕਟਰ ਸਾਹਿਬ, ਇਹ ਜਿਹੜੀ ਇੱਕ ਡੈੱਡ ਬੋਡੀ ਤੁਹਾਡੀ ਕਿੱਥੋਂ ਦੀ ਹੈ ਤੇ ਕੀ ਨਾਮ ਹੈ, ਕੀ ਘਟਨਾ ਕੀ ਹੈ?
ਸਾਡੇ ਕੋਲ ਇੱਕ ਡੈੱਡ ਬੋਡੀ ਆਈ ਹੈਗੀ ਅੱਜ, ਮਲਕੀਤ ਸਿੰਘ, 37 ਸਾਲ ਉਮਰ ਹੈ, ਮਸਤੇ ਕੇ ਪਿੰਡ ਦੀ ਹੈ ਤੇ ਪੁਲਿਸ ਪੇਪਰਾਂ ਦੇ ਅਕੋਰਡਿੰਗ 27 ਤਰੀਕ ਨੂੰ ਇੱਕ ਐਕਸੀਡੈਂਟ ਹੋਇਆ ਸੀਗਾ ਅਟਾਰੀ ਪਿੰਡ ਦੇ ਕੋਲ। ਉਦੋਂ ਬਾਅਦ ਇਹਦੇ ਇਲਾਜ ਪਹਿਲਾਂ ਫਰੀਦਕੋਟ ਮੈਡੀਕਲ ਕਾਲਜ ਤੇ ਫਿਰ ਏਮਜ਼ ਮੈਡੀਕਲ ਕਾਲਜ ਉੱਥੇ ਹੋਇਆ ਤੇ ਕੱਲ ਰਾਤ ਇਹਦੀ ਏਮਜ਼ ਮੈਡੀਕਲ ਕਾਲਜ ਉੱਥੇ ਡੈਥ ਹੋਈ ਤੇ ਅੱਜ ਅਸੀਂ ਇਹਦਾ ਪੋਸਟਮਾਰਟਮ ਕੀਤਾ ਹੈ।
ਸਰ, ਕੀ ਮਾਮਲਾ ਕੀ ਹੈ ਪੂਰਾ ਜਿਹੜਾ ਜੀ?
ਮਾਮਲਾ ਪੂਰਾ ਇਹ 27/7 ਦੀ ਗੱਲ ਹੈ ਜੀ। ਤੇ ਮਲਕੀਤ ਸਿੰਘ ਆਪਣੇ ਰਿਸ਼ਤੇਦਾਰ ਮਲਕੀਤ ਸਿੰਘ ਨਾਲ ਹੀ ਆਪਣੇ ਕੰਮ ਕਾਰ ਤੋਂ ਵਾਪਸ ਆ ਰਿਹਾ ਸੀ ਤੇ ਇਹ ਆਪਣੇ ਪਿੰਡ ਅਟਾਰੀ ਥੋੜਾ ਪਿੱਛੇ ਇੱਕ i20 ਕਾਰ ਨਾਲ ਐਕਸੀਡੈਂਟ ਹੋ ਗਿਆ ਇਹਨਾਂ ਦੇ ਤੇ ਉਹ ਮੌਕੇ ਤੇ ਇੱਕ ਵਾਰੀ ਭੱਜ ਗਿਆ ਸੀ ਇਹ ਜਿਹੜਾ ਕਾਰ ਡਰਾਈਵਰ ਸੀ ਤੇ ਬਾਅਦ ਦੇ ਵਿੱਚ ਉਹ ਆਪਣੀ ਬਾਅਦ ਚੋਂ ਕਾਰ ਵੀ ਆਪਦੀ ਉੱਥੋਂ ਲੈ ਗਿਆ, ਉੱਥੋਂ ਮੌਕੇ ਤੋਂ ਲੈ ਗਿਆ ਤੇ ਜੋ ਜੋ ਪਹਿਲਾਂ ਇਹ ਅਮਨਜੀਤ ਹਸਪਤਾਲ ਦਾਖਲ ਰਿਹਾ ਤੇ ਇੱਕ ਦਿਨ 28 ਤਰੀਕ ਨੂੰ ਇਹਨਾਂ ਨੂੰ ਇਹ ਚਲੇ ਗਏ, ਰੈਫਰ ਹੋ ਗਿਆ ਜੀ। ਇਸ ਤੋਂ ਬਾਅਦ ਸਾਨੂੰ 6 ਤਰੀਕ ਨੂੰ ਇਤਲਾਹ ਮਿਲੀ ਹੈ ਜੀ ਕਿ ਆਪਣੇ ਜਿਹੜਾ ਮਲਕੀਤ ਸਿੰਘ ਹੈ ਪੁੱਤਰ ਭਜਨ ਸਿੰਘ ਹੈ, ਇਹ ਇਲਾਜ ਲਈ ਦਾਖਲ ਹੈ ਤੇ ਜਿੰਦੀ ਅੱਜ ਇਲਾਜ ਲਈ ਦਾਖਲ ਹੈ, ਜਿੰਦੀ ਅੱਜ ਦੌਰਾਨੇ ਇਹ ਅੱਜ ਕੱਲ ਮਿਤੀ 8/8 ਨੂੰ ਮੌਤ ਹੋ ਗਈ, ਦੌਰਾਨੇ ਇਲਾਜ ਮੌਤ ਹੋ ਗਈ ਹੈ। ਹਾਂਜੀ।
ਤੇ ਸਰ, ਕੀ ਕਾਰਵਾਈ ਕੀ ਕੀਤੀ ਜਾ ਰਹੀ ਕੀ ਪਰਚਾ ਦਰਜ?
ਕਾਰਵਾਈ 106 BNS ਦਾ ਪਰਚਾ ਦੇਤਾ ਜੀ, ਇਹ ਜਿਹਨੂੰ ਆਪਾਂ IPC 304 ਏ ਕਹਿ ਦਿੰਦੇ ਆ ਜੀ। 106 BNS ਦਾ ਪਰਚਾ ਦੇਗਾ ਤੇ ਬਣਦੀ ਕਾਰਵਾਈ ਤੇ ਬਾਈ ਨੇਮ ਪਰਚਾ ਦਿੱਤਾ ਦੋਸ਼ੀ ਤੇ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਬਲਵੰਤ ਸਿੰਘ ਪਿੰਡ ਬਹਾਦਰ ਵਾਲੇ ਦੇ ਖਿਲਾਫ ਪਰਚਾ ਦਰਜ ਕਰਤਾ ਜੀ ਤੇ ਬਹੁਤ ਜਲਦੀ ਇਹਨੂੰ ਅਰੈਸਟ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਪੋਸਟਮਾਰਟਮ ਕੀ ਹੋ ਗਿਆ ਜੀ?
ਪੋਸਟਮਾਰਟਮ ਡੈੱਡ ਬੋਡੀ ਲੈ ਕੇ ਆਏ ਆ ਜੀ ਤੇ ਇਸ ਤੋਂ ਬਾਅਦ ਪੋਸਟਮਾਰਟਮ ਕਰਾ ਕੇ ਜਿਹੜੀ ਵਾਰਸਾਂ ਵਾਲੇ ਮ੍ਰਿਤਕ ਦੀ ਡੈੱਡ ਬੋਡੀ ਵਾਲੇ ਕਰਤੀ ਜਾਊਗੀ।
ਕੀ ਨਾਮ ਸੀ ਸਰ ਤੁਹਾਡਾ ਜੀ?
ਇਹ ਐਸਆਈ ਗੁਰਪ੍ਰੀਤ ਸਿੰਘ।